ਆਓ ਰਹਿਣੀਆਂ ਨੀ ਸਦਾ ਸੂਬੇਦਾਰੀਆਂ, ਲਾ ਕੇ ਤੈਨੂੰ ਬਹਿਣਗੀਆਂ ਦਿੱਲੀ ਨਾਲ ਯਾਰੀਆਂ।
ਜ਼ਾਲਮਾਂ ਦੇ ਤਖਤਾਂ ਤੇ ਬੈਠਾ ਹੰਕਾਰ ਕੇ,
ਸੂਰਮਾ ਕਹਾਉਣਾ ਉਹਦੇ ਬੱਚਿਆਂ ਨੂੰ ਮਾਰ ਕੇ।
ਮੈਂ ਇਸ ਸੰਸਥਾ 'ਚ ਪਿਛਲੇ ਬਾਰਾਂ ਸਾਲਾਂ ਤੋਂ ਰਹਿ ਰਿਹਾ, ਜਦ ਇਹ ਸੰਸਥਾ ਸ਼ੁਰੂ ਹੋਈ ਸੀ। ਇਹ ਸੰਸਥਾ ਸਾਨੂੰ ਗੁਰਮਤਿ, ਦੁਨਿਆਵੀ ਵਿੱਦਿਆ ਅਤੇ ਬਹੁਤ ਚੀਜ਼ਾਂ ਬਾਰੇ ਗਿਆਨ ਦਿੰਦੀ ਹੈ।
ਪੜ੍ਹਾਈ ਦੀ ਇੱਕ ਉਮਰ ਹੁੰਦੀ ਆ, ਸਕੂਲਿੰਗ ਦੀ ਇੱਕ ਉਮਰ ਆ, ਤਾਂ ਕਰਕੇ ਜੇਕਰ ਬੱਚੇ ਦੀ ਕਿਸੇ ਦੀ ਕਿਸੇ ਵੀ ਕਾਰਨ ਕਰਕੇ ਪੜ੍ਹਾਈ ਰੁਕ ਗਈ ਤਾਂ ਉਸ ਨੂੰ ਜਥੇਦਾਰ ਸਰਦਾਰ ਕੁਲਦੀਪ ਸਿੰਘ ਜੀ ਦੀ ਕੋਸ਼ਿਸ਼ ਦੇ ਸਦਕਾ ਇਹ ਸੰਸਥਾ ਸ਼ੁਰੂ ਹੋਈ, ਜਿਹਦੇ ਵਿੱਚ ਬੱਚਿਆਂ ਨੂੰ ਅਕੈਡਮਿਕ ਐਜੂਕੇਸ਼ਨ ਦਿੱਤੀ ਜਾਂਦੀ ਆ।
ਅਤੇ ਮੈਂ ਦਸਵੀਂ ਜਮਾਤ 'ਚ ਪੜ੍ਹਦਾ ਵਾਂ। ਮੈਨੂੰ ਇੱਥੇ ਮੈਨੂੰ ਬਹੁਤ ਵਧੀਆ ਲੱਗਦਾ ਕਿ ਸਾਨੂੰ ਆਪਣਾ ਪਰਿਵਾਰ ਵਰਗਾ ਜਿਹੜਾ ਇੱਥੇ ਮਾਹੌਲ ਪ੍ਰਾਪਤ ਹੁੰਦਾ ਵਾ।
ਇਸ ਸੰਸਥਾ ਦੇ ਵਿੱਚ ਲਗਭਗ ਪੈਂਤੀ ਬੱਚੇ ਨੇ ਜੀ। ਸਮੇਂ ਦੇ ਸਿਰ ਕੁਝ ਬੱਚੇ ਪਾਸ ਆਊਟ ਹੋ ਜਾਂਦੇ ਨੇ, ਕੁਝ ਬੱਚਿਆਂ ਦੀ ਨਵੀਂ ਐਡਮਿਸ਼ਨ ਹੋ ਜਾਂਦੀ ਹੈ ਜੀ ਇਸ ਸੰਸਥਾ ਦੇ ਵਿੱਚ।
ਮੈਂ ਪਿਛਲੇ ਦੋ ਸਾਲਾਂ ਤੋਂ ਇੱਥੇ ਰਹਿ ਰਿਹਾ ਵਾਂ ਅਤੇ ਸਾਨੂੰ ਬਹੁਤ ਵਧੀਆ ਲੱਗਦਾ ਇੱਥੇ ਸਾਰੀ ਗੁਰਮਤਿ ਦੀ ਸਾਰੀਆਂ ਸਿੱਖਿਆਵਾਂ ਮਿਲਦੀਆਂ ਨੇ।
ਜਦੋਂ ਕੁਲਦੀਪ ਸਿੰਘ ਜੀ ਨੇ ਸੰਸਥਾ ਸ਼ੁਰੂ ਕੀਤੀ, ਕੁਐਸਚਨ ਬੱਚੇ ਆ ਗਏ, ਬੱਚੇ ਪੜ੍ਹਨ ਲੱਗ ਗਏ, ਤਾਂ ਆਲੇ ਦੁਆਲੇ ਸੁਸਾਇਟੀ ਦੇ ਵਿੱਚ ਕੁਐਸਚਨ ਇਹ ਹੁੰਦਾ ਸੀ, ਇਹ ਬੱਚੇ ਕੌਣ ਨੇ ਜੀ? ਸਰਦਾਰ ਸਾਹਿਬ ਦਾ ਜਵਾਬ, ਗਿਆਨੀ ਕੁਲਦੀਪ ਸਿੰਘ ਜੀ ਦਾ ਜਵਾਬ ਹਮੇਸ਼ਾ ਆਪਣੇ ਬੱਚੇ ਨੇ ਜੀ, ਇਹ ਉਹਨਾਂ ਦਾ ਆਪਣਾ ਹੀ ਘਰ ਆ।
ਇਸ ਸਮੇਂ ਅਸੀਂ ਸਿੰਘ ਸਾਹਿਬ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾਂ ਦੇ ਮੋਹਾਲੀ ਨਿਵਾਸ ਵਿਖੇ ਮੌਜੂਦ ਹਾਂ। ਕੁਲਦੀਪ ਸਿੰਘ ਗੜਗੱਜ ਹੋਣਾਂ ਨੂੰ ਸ਼੍ਰੀ ਕੇਸਗੜ੍ਹ ਸਾਹਿਬ ਦੀ ਜਥੇਦਾਰੀ ਸੌਂਪੀ ਗਈ ਹੈ। ਉੱਥੇ ਹੀ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੇ ਤੌਰ ਤੇ ਸੇਵਾ ਵੀ ਦਿੱਤੀ ਗਈ ਹੈ। ਅਸੀਂ ਅੱਜ ਉਹਨਾਂ ਦੇ ਇਸ ਨਿਵਾਸ ਆਪਣਾ ਘਰ ਵਿਖੇ ਮੌਜੂਦ ਹਾਂ। ਆਪਣਾ ਘਰ ਉਹ ਥਾਂ ਜਿੱਥੇ ਕੇਵਲ ਉਹ ਨਹੀਂ ਰਹਿੰਦੇ, ਉਹਨਾਂ ਦੇ ਨਾਲ ਬਹੁਤ ਸਾਰੇ ਵੱਖ-ਵੱਖ ਥਾਵਾਂ ਤੋਂ ਆਏ ਵੱਡੇ ਛੋਟੇ ਬੱਚੇ ਵੀ ਰਹਿੰਦੇ ਨੇ, ਜਿਹੜੇ ਇੱਥੇ ਰਹਿਣ ਦੇ ਨਾਲ ਕੀਰਤਨ ਕਰਦੇ ਨੇ, ਗੁਰਬਾਣੀ ਸਰਵਣ ਕਰਦੇ ਨੇ ਤੇ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਐਜੂਕੇਸ਼ਨ ਹਾਸਲ ਕਰਦੇ ਨੇ। ਕਿਸੇ ਕਾਰਨ ਵਰਸ਼ ਜਿਹੜੇ ਆਪਣੀ ਐਜੂਕੇਸ਼ਨ ਨੂੰ ਕੰਟੀਨਿਊ ਨਹੀਂ ਕਰ ਪਾਏ, ਪ੍ਰੋਬਲਮਸ ਹੁੰਦੀਆਂ ਨੇ, ਮਜਬੂਰੀਆਂ ਰਹਿੰਦੀਆਂ ਨੇ, ਤੇ ਉਹਨਾਂ ਲਈ ਇਹ ਘਰ ਉਹਨਾਂ ਦਾ ਆਪਣਾ ਘਰ ਬਣਿਆ ਤੇ ਇਹ ਦੋ ਹਜ਼ਾਰ ਚੌਦਾਂ ਤੋਂ ਸੰਸਥਾ ਚੱਲ ਰਹੀ ਹੈ, ਜਿਹੜੀ ਉਹ ਸੰਸਥਾ ਕੁਲਦੀਪ ਸਿੰਘ ਗੜਗੱਜ ਹੋਣੀ ਆਪਣੇ ਘਰ ਵਿਖੇ ਚਲਾ ਰਹੇ ਨੇ। ਇੱਥੇ ਹੀ ਛੋਟੇ ਛੋਟੇ ਬੱਚੇ ਰਹਿੰਦੇ ਨੇ, ਇੱਥੋਂ ਹੀ ਉਹ ਵੱਖ-ਵੱਖ ਸਕੂਲਾਂ 'ਚ ਜਾਂਦੇ ਨੇ, ਕਾਲਜਾਂ 'ਚ ਜਾਂਦੇ ਨੇ, ਐਜੂਕੇਸ਼ਨ ਹਾਸਲ ਕਰਦੇ ਨੇ ਤੇ ਇੱਥੇ ਹੀ ਖਾਣਾ ਪੀਣਾ ਰਹਿਣਾ ਸਾਰਾ ਉਹਨਾਂ ਦਾ ਪ੍ਰਬੰਧ ਕੀਤਾ ਗਿਆ ਹੈ। ਦੋ ਹਜ਼ਾਰ ਚੌਦਾਂ ਤੋਂ ਜਥੇਦਾਰ ਸਾਹਿਬ ਵੱਲੋਂ ਇਸ ਸੰਸਥਾ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਵੱਖ-ਵੱਖ ਥਾਵਾਂ ਤੋਂ ਇੱਥੇ ਬੱਚੇ ਆਉਂਦੇ ਨੇ, ਜਿਨ੍ਹਾਂ ਨੂੰ ਰਹਿਣ ਲਈ ਜਗ੍ਹਾ ਦਿੱਤੀ ਜਾਂਦੀ ਹੈ, ਜਿਨ੍ਹਾਂ ਦੇ ਖਾਣ ਪੀਣ ਦਾ ਪ੍ਰਬੰਧ ਕੀਤਾ ਜਾਂਦਾ, ਜਿਨ੍ਹਾਂ ਦੀ ਐਜੂਕੇਸ਼ਨ ਦਾ ਪ੍ਰਬੰਧ ਕੀਤਾ ਜਾਂਦਾ ਤੇ ਉਹਨਾਂ ਨੂੰ ਇੱਕ ਕਾਬਿਲ ਇਨਸਾਨ ਬਣਾਇਆ ਜਾਂਦਾ ਹੈ। ਆਪਣਾ ਘਰ ਇਸ ਸੰਸਥਾ ਦੇ ਵਿੱਚ ਜਿੱਥੇ ਇਹਨਾਂ ਬੱਚਿਆਂ ਨੂੰ ਦੁਨਿਆਵੀ ਐਜੂਕੇਸ਼ਨ, ਦੁਨਿਆਵੀ ਵਿੱਦਿਆ ਦਿੱਤੀ ਜਾਂਦੀ ਹੈ, ਉੱਥੇ ਗੁਰਮਤਿ ਨਾਲ ਜੋੜਿਆ ਜਾਂਦਾ, ਗੁਰੂ ਨਾਲ ਜੋੜਿਆ ਜਾਂਦਾ, ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਜਾਂਦਾ, ਕਿਉਂਕਿ ਇੱਥੇ ਹੀ ਪ੍ਰਕਾਸ਼ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਦਾ। ਇੱਥੇ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨੇ, ਜਿੱਥੇ ਨਿਤਨੇਮ ਕਰਦੇ ਬੱਚੇ ਨਜ਼ਰ ਆਉਂਦੇ ਨੇ, ਜਿੱਥੇ ਇਹ ਬੱਚੇ ਆ ਕੇ ਸਵੇਰੇ ਸ਼ਾਮ ਨਤਮਸਤਕ ਹੁੰਦੇ ਨੇ, ਗੁਰੂ ਨਾਲ ਜੁੜਦੇ ਆ, ਗੁਰਬਾਣੀ ਨਾਲ ਜੁੜਦੇ ਆ, ਗੁਰੂ ਦੇ ਉਹਨਾਂ ਬਚਨਾਂ ਨਾਲ ਜੁੜਦੇ ਨੇ ਜਿਹੜੇ ਸਾਨੂੰ ਜੀਵਨ ਦੀ ਸਿੱਖਿਆ ਦਿੰਦੇ ਨੇ। ਤਾਂ ਹੀ ਇੱਕ ਚੰਗੇ ਇਨਸਾਨ ਬਣਨ ਦੀ ਸ਼ੁਰੂਆਤ ਇੱਥੋਂ ਹੁੰਦੀ ਹੈ। ਕੇਵਲ ਚੰਗੇ ਇਨਸਾਨ ਬਣਨ ਦੇ ਨਾਲ ਨਾਲ ਇਹਨਾਂ ਨੂੰ ਹਰ ਇੱਕ ਉਹ ਐਜੂਕੇਸ਼ਨ ਦਿੱਤੀ ਜਾਂਦੀ ਹੈ ਜਿਸ ਦੇ ਨਾਲ ਇਹ ਮਾਨਵਤਾ ਦਾ ਭਲਾ ਕਰ ਸਕਣ। ਇੱਕ ਚੰਗੀ ਸੋਚ ਦੇ ਨਾਲ ਸ਼ੁਰੂ ਕੀਤੀ ਗਈ ਇਸ ਸੰਸਥਾ ਦੀ ਇਹ ਤਸਵੀਰ ਹੈ, ਜਿੱਥੇ ਗੁਰੂ ਸਾਹਿਬ ਖੁਦ ਹਾਜ਼ਰ ਨਾਜ਼ਰ ਨੇ, ਜਿੱਥੇ ਗੁਰੂ ਸਾਹਿਬ ਖੁਦ ਇਹਨਾਂ ਬੱਚਿਆਂ ਦੇ ਸਿਰ ਉੱਤੇ ਨੇ ਤੇ ਇਹਨਾਂ ਨੂੰ ਦੁਨਿਆਵੀ ਨਾਲ ਆਮ ਆਧੁਨਿਕ ਧਾਰਮਿਕ ਹਰ ਇੱਕ ਪੱਖ ਤੋਂ ਜਾਣੂ ਕਰਾਇਆ ਜਾਂਦਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਜੀਤ ਸਿੰਘ ਆ। ਮੈਂ ਇਸ ਸੰਸਥਾ 'ਚ ਪਿਛਲੇ ਬਾਰਾਂ ਸਾਲਾਂ ਤੋਂ ਰਹਿ ਰਿਹਾ, ਜਦ ਇਹ ਸੰਸਥਾ ਸ਼ੁਰੂ ਹੋਈ ਸੀ। ਇਸ ਸੰਸਥਾ ਤੋਂ ਆਉਣ ਤੋਂ ਪਹਿਲਾਂ ਸਾਨੂੰ ਕੁਛ ਵੀ ਚੀਜ਼ ਬਾਰੇ ਇੰਨੀ ਨੌਲੇਜ ਨਹੀਂ ਸੀ। ਇਹ ਸੰਸਥਾ ਸਾਨੂੰ ਗੁਰਮਤਿ, ਦੁਨਿਆਵੀ ਵਿੱਦਿਆ ਅਤੇ ਬਹੁਤ ਚੀਜ਼ਾਂ ਬਾਰੇ ਗਿਆਨ ਪ੍ਰ- ਦਿੰਦੀ ਹੈ। ਇਸ ਸੰਸਥਾ ਤੋਂ ਅਨੇਕ ਬੱਚੇ ਪੜ੍ਹ ਕੇ ਜਾ ਚੁੱਕੇ ਆ ਅਤੇ ਹੋਰ ਵੀ ਵਾਧੂ ਬੱਚੇ ਪੜ੍ਹ ਰਹੇ ਆ। ਸਾਨੂੰ ਭਾਈ ਕੁਲਦੀਪ ਸਿੰਘ ਦੀ ਬਦੌਲਤ ਹੀ ਇੰਨਾ ਇੰਨੀ ਸਿੱਖਿਆ ਦਾ ਪ੍ਰਾਪਤ ਹੋਇਆ। ਸ- ਕੁਲਦੀਪ ਸਿੰਘ ਸਾਨੂੰ ਰੋਜ਼ ਸਾਡੇ ਨਾਲ ਨਿਤਨੇਮ ਕਰਦੇ ਆ ਅਤੇ ਸਾਨੂੰ ਕਥਾ ਵਿਚਾਰ, ਲੈਕਚਰ ਆਦਿ ਸਿਖਾਉਂਦੇ ਹਨ। ਉਹ ਸਾਡੇ ਨਾਲ ਆ ਕੇ ਆਪਣੇ ਪਰਿਵਾਰ ਵਾਂਗੂ ਸਾਡੇ ਨਾਲ ਸਮਾਂ ਬਿਤਾਉਂਦੇ ਹਨ। ਉਹਨਾਂ ਨੇ ਸਾਨੂੰ ਕਦੇ ਵੀ ਇਕੱਲਾ ਮਹਿਸੂਸ ਨਹੀਂ ਕਰਨ ਦਿੱਤਾ, ਉਹ ਸਾਡੇ ਨਾਲ ਹੀ ਰਹਿੰਦੇ ਹਨ। ਮੈਂ ਇਸ ਸਮੇਂ ਦਸਵੀਂ ਕਲਾਸ ਵਿੱਚ ਪੜ੍ਹ ਰਿਹਾ ਜੀ। ਜਦ ਮੈਂ ਇੱਥੇ ਆਇਆ ਸੀ, ਉਦੋਂ ਮੈਂ ਪਹਿਲੀ ਕਲਾਸ 'ਚ ਸੀਗਾ। ਹੁਣ ਮੈਨੂੰ ਕੁੱਲ ਬਾਰਾਂ ਸਾਲ ਹੋ ਗਏ ਇੱਥੇ ਪੜ੍ਹਦੇ ਨੂੰ।
ਮੇਰਾ ਨਾਮ ਜੀ ਮਾਨਜੋਤ ਸਿੰਘ ਆ। ਮੈਂ ਪਿਛਲੇ ਦੋ ਸਾਲਾਂ ਤੋਂ ਇੱਥੇ ਰਹਿ ਰਿਹਾ ਵਾਂ ਤੇ ਸਾਨੂੰ ਬਹੁਤ ਵਧੀਆ ਲੱਗਦਾ, ਇੱਥੇ ਸਾਰੀ ਗੁਰਮਤਿ ਦੀ ਸਾਰੀਆਂ ਸਿੱਖਿਆਵਾਂ ਮਿਲਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੋਨੂ ਸਿੰਘ ਹੈ ਤੇ ਮੈਂ ਇੱਥੇ ਪਿਛਲੇ ਸੱਤ ਸਾਲਾਂ ਤੋਂ ਰਹਿ ਰਿਹਾ ਤੇ ਮੈਂ ਦਸਵੀਂ ਜਮਾਤ 'ਚ ਪੜ੍ਹਦਾ ਵਾਂ। ਮੈਨੂੰ ਇੱਥੇ ਰਹਿਣ ਇੱਥੇ ਮੈਨੂੰ ਬਹੁਤ ਵਧੀਆ ਲੱਗਦਾ ਕਿ ਸਾਨੂੰ ਆਪਣਾ ਪਰਿਵਾਰ ਵਰਗਾ ਜਿਹੜਾ ਇੱਥੇ ਮਾਹੌਲ ਪ੍ਰਾਪਤ ਹੁੰਦਾ ਵਾ ਤੇ ਜਿਹੜੇ ਜਥੇਦਾਰ ਸਾਹਿਬ ਨੇ ਉਹ ਸਾਡੇ ਨਾਲ ਮਤਲਬ ਪਾਠ ਕਰਦੇ ਵੀ ਸਨ ਤੇ ਸਾਨੂੰ ਸੰਥਿਆ ਵੀ ਦਿੰਦੇ ਸਨ।
ਕਰੇ ਜਾਵੇ ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਪਿਤਾ ਦਸ਼ਮੇਸ਼
ਕੋਲ ਜੰਗ ਵਿੱਚ ਹਾਰ ਕੇ ਸੂਰਮਾ ਕਹੋ ਨਾ ਉਹਦੇ ਬੱਚਿਆਂ ਨੂੰ ਮਾਰ ਕੇ, ਸੂਰਮਾ ਕਹੋ ਨਾ ਉਹਦੇ ਪੁੱਤਰਾਂ ਨੂੰ ਮਾਰ ਕੇ।
ਪਿਤਾ ਦਸ਼ਮੇਸ਼ ਕੋਲੋਂ ਜੰਗ ਵਿੱਚ ਹਾਰ ਕੇ, ਸੂਰਮਾ ਕਹੋਨਾ ਉਹਦੇ ਬੱਚਿਆਂ ਨੂੰ ਮਾਰ ਕੇ, ਸੂਰਮਾ ਕਹੋਨਾ ਉਹਦੇ ਪੁੱਤਰਾਂ ਨੂੰ ਮਾਰ ਕੇ।
ਸੂਬਿਆ ਰਹਿਣੀਆਂ ਨੀ ਸਦਾ ਸੂਬੇਦਾਰੀਆਂ, ਲੈ ਕੇ ਤੈਨੂੰ ਬਹਿਣੀਆਂ ਦਿੱਲੀ ਨਾਲ ਯਾਰੀਆਂ।
ਸੂਬਿਆ ਰਹਿਣੀਆਂ ਨੀ ਸਦਾ ਸੂਬੇਦਾਰੀਆਂ, ਲਾ ਕੇ ਤੈਨੂੰ ਬਹਿਣਗੀਆਂ ਦਿੱਲੀ ਨਾਲ ਯਾਰੀਆਂ।
ਜ਼ਾਲਮਾਂ ਦੇ ਤਖਤਾਂ ਤੇ ਬੈਠਾ ਹੰਕਾਰ ਕੇ, ਸੂਰਮਾ ਕਹੋ ਨਾ
ਸੂਰਮਾ ਕਹੋਨਾ ਉਹਦੇ ਬੱਚਿਆਂ ਨੂੰ ਮਾਰ ਕੇ, ਸੂਰਮਾ ਕਹੋਨਾ ਉਹਦੇ ਪੁੱਤਰਾਂ ਨੂੰ ਮਾਰ ਕੇ, ਪਿਤਾ ਦਸ਼ਮੇਸ਼ ਕੋਲੋਂ ਜੰਗ ਵਿੱਚ ਹਾਰ ਕੇ, ਸੂਰਮਾ ਕਹੋਨਾ ਉਹਦੇ ਬੱਚਿਆਂ ਨੂੰ ਮਾਰ ਕੇ।
ਇਸ ਸੰਸਥਾ ਨੂੰ ਜਿੱਥੇ ਕਿ ਭਾਈ ਸਾਹਿਬ ਹੋਣਾ ਵੱਲੋਂ ਰਨ ਕੀਤਾ ਜਾਂਦਾ, ਉੱਥੇ ਉਹਨਾਂ ਦਾ ਸਾਥ ਦਿੰਦੇ ਨੇ ਸਿਮਰਨਜੀਤ ਸਿੰਘ, ਜਿਹੜੇ ਕਿ ਪੇਸ਼ੇ ਵਜੋਂ ਵਕੀਲ ਨੇ, ਪਰ ਇਸ ਸੰਸਥਾ ਨਾਲ ਲੰਬੇ ਸਮੇਂ ਤੋਂ ਇਸ ਲਈ ਜੁੜੇ ਹੋਏ ਨੇ ਕਿਉਂਕਿ ਮਾਨਵਤਾ ਦੇ ਭਲੇ ਵਿੱਚ ਉਹ ਵੀ ਆਪਣਾ ਹਿੱਸਾ ਪਾ ਰਿਹਾ। ਸਾਡੇ ਨਾਲ ਮੌਜੂਦ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਸੰਸਥਾ ਨਾਲ ਜੁੜੇ ਤੇ ਕਿਸ ਤਰੀਕੇ ਨਾਲ ਸੰਸਥਾ ਕੰਮ ਕਰ ਰਹੀ ਹੈ?
ਸੰਸਥਾ ਦੇ ਪਹਿਲੇ ਦਿਨ ਤੋਂ ਦੋ ਹਜ਼ਾਰ ਚੌਦਾਂ ਤੋਂ ਮੈਂ ਸੰਸਥਾ ਦੇ ਨਾਲ ਜੁੜਿਆ ਹੋਇਆ ਜੀ। ਸੰਸਥਾ ਦਾ ਜਿਹੜਾ ਟਾਰਗੇਟ ਆ ਬੱਚਿਆਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਨਾ, ਅਕੈਡਮਿਕ ਐਜੂਕੇਸ਼ਨ ਦੇ ਨਾਲ ਨਾਲ ਧਾਰਮਿਕ ਵਿੱਦਿਆ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜੀ ਬੱਚਿਆਂ ਨੂੰ।
ਹੂੰ ਕਿੰਨਾ ਸਮਾਂ ਜਿਹੜਾ ਆ ਇੱਥੇ ਤੁਸੀਂ ਜਿਹੜਾ ਆ ਵਿੱਦਿਆ ਦਿੰਦੇ ਹੋ, ਐਜੂਕੇਸ਼ਨ ਦੀ ਲਾ ਲਓ ਚਾਹੇ ਧਾਰਮਿਕ ਲਾ ਲਓ?
ਇਸ ਇਸ ਸੰਸਥਾ ਦੇ ਵਿੱਚ ਜੀ ਜਿਹੜਾ ਪ੍ਰਾਇਮਰੀ ਸਾਡਾ ਫੋਕਸ ਆ ਉਹ ਇਹ ਆ ਕਿ ਬੱਚਿਆਂ ਦੀ ਕਿਸੇ ਵੀ ਕਾਰਨ ਕਰਕੇ ਜੇਕਰ ਪੜ੍ਹਾਈ ਰੁਕੀ ਹੋਈ ਆ, ਕਿਉਂਕਿ ਪੜ੍ਹਾਈ ਦਾ ਇੱਕ ਫਿਕਸ ਟਾਈਮ ਹੁੰਦਾ ਜੀ, ਆਪਾਂ ਇਹ ਨਹੀਂ ਕਹਿ ਸਕਦੇ ਕਿ ਕਾਫੀ ਲੰਮੇ ਸਮੇਂ ਬਾਅਦ ਜਦੋਂ ਅਸੀਂ ਐਸਟੈਬਲਿਸ਼ ਹੋ ਗਏ ਉਦੋਂ ਨਰਸਰੀ ਕਲਾਸ ਦੇ ਵਿੱਚ ਲੱਗ ਕੇ ਪੜ੍ਹ ਲਾਂਗੇ। ਪੜ੍ਹਾਈ ਦੀ ਇੱਕ ਉਮਰ ਹੁੰਦੀ ਆ, ਸਕੂਲਿੰਗ ਦੀ ਇੱਕ ਉਮਰ ਆ, ਤਾਂ ਕਰਕੇ ਜੇਕਰ ਬੱਚੇ ਦੀ ਕਿਸੇ ਦੀ ਕਿਸੇ ਵੀ ਕਾਰਨ ਕਰਕੇ ਪੜ੍ਹਾਈ ਰੁਕ ਗਈ ਤਾਂ ਉਸ ਨੂੰ ਜਥੇਦਾਰ ਸਰਦਾਰ ਕੁਲਦੀਪ ਸਿੰਘ ਜੀ ਦੀ ਕੋਸ਼ਿਸ਼ ਦੇ ਸਦਕਾ ਇਹ ਸੰਸਥਾ ਸ਼ੁਰੂ ਹੋਈ, ਜਿਹਦੇ ਵਿੱਚ ਬੱਚਿਆਂ ਨੂੰ ਅਕੈਡਮਿਕ ਐਜੂਕੇਸ਼ਨ ਦਿੱਤੀ ਜਾਂਦੀ ਆ। ਸੈਕੰਡਰੀ ਆਪਸ਼ਨ ਦੇ ਵਿੱਚ ਅਸੀਂ ਇਹ ਰੱਖਿਆ ਹੋਇਆ ਕਿ ਬੱਚਿਆਂ ਨੂੰ ਸਮਾਜਿਕ ਕੁਰੀਤੀਆਂ ਤੋਂ ਦੂਰ ਕਰਨ ਦੇ ਲਈ ਧਾਰਮਿਕ ਸਿੱਖਿਆ ਬੜੀ ਜ਼ਰੂਰੀ ਆ। ਉਸ ਦੇ ਨਾਲ ਨਾਲ ਹੀ ਬੱਚੇ ਧਾਰਮਿਕ ਸਿੱਖਿਆ ਲੈਂਦੇ ਨੇ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ, ਕੀਰਤਨ, ਤਬਲਾ ਤੇ ਗੱਤਕਾ ਸਿੱਖਣ ਆਦਿ ਹੋਰ ਸਿਖਲਾਈਆਂ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਬੱਚੇ ਧਾਰਮਿਕ ਪੱਖ ਤੋਂ ਵੀ ਨਿਪੁੰਨ ਹੋ ਸਕਣ।
ਕਿੰਨੇ ਬੱਚੇ ਨੇ ਟੋਟਲ ਆਪਣੇ ਕੋਲ ਇੱਥੇ?
ਇਸ ਸੰਸਥਾ ਦੇ ਵਿੱਚ ਲਗਭਗ ਪੈਂਤੀ ਬੱਚੇ ਨੇ ਜੀ। ਸਮੇਂ ਦੇ ਸਿਰ ਕੁਝ ਬੱਚੇ ਪਾਸ ਆਊਟ ਹੋ ਜਾਂਦੇ ਨੇ, ਕੁਝ ਬੱਚਿਆਂ ਦੀ ਨਵੀਂ ਐਡਮਿਸ਼ਨ ਹੋ ਜਾਂਦੀ ਹੈ ਜੀ ਇਸ ਸੰਸਥਾ ਦੇ ਵਿੱਚ। ਪਰ ਸਾਡੇ ਕੋਲ ਜਿਹੜੀ ਕਪੈਸਿਟੀ ਹੈ ਅੱਜ ਦੀ ਘੜੀ, ਕਿਉਂਕਿ ਆਮਦਨ ਦੇ ਸਾਧਨ ਸੀਮਿਤ ਹੋਣ ਕਾਰਨ ਬੱਚੇ ਪੈਂਤੀ ਕੁ ਦੀ ਸਾਡੇ ਕੋਲ ਕਪੈਸਿਟੀ ਆ, ਉਹਨਾਂ ਨੂੰ ਅਸੀਂ ਪੜ੍ਹਾਉਣ ਦੇ ਵਿੱਚ ਯੋਗਦਾਨ ਪਾ ਰਹੇ ਹਾਂ ਜੀ।
ਕੋਈ ਸਪੈਸੀਫਿਕ ਐਜੂਕੇਸ਼ਨ ਹੁੰਦੀ ਹੈ ਦੁਨਿਆਵੀ ਜਿਹੜੀ ਦਿੰਦੇ ਹੋ, ਜਾਂ ਜਿਹੜਾ ਬੱਚਾ ਜਿਹੜੇ ਕਾਲਜ ਜਿਹੜੀ ਪੜ੍ਹਾਈ ਕਰਨਾ ਚਾਹਵੇ ਉਹਨੂੰ ਹਰੇਕ ਉੱਥੇ ਭੇਜ ਦਿਓ?
ਅਹ ਆਪਾਂ ਸਾਰੇ ਜਾਣਦੇ ਹਾਂ ਜੀ, ਦਸਵੀਂ ਤੱਕ ਫਿਕਸ ਆ ਜੀ, ਉਹਦੇ ਲਈ ਇੱਕ ਸਕੂਲ ਰੱਖਿਆ ਹੋਇਆ ਸੀ ਜੀ। ਪ੍ਰਾਈਵੇਟ ਸਕੂਲ ਦੇ ਵਿੱਚ ਬਕਾਇਦਾ ਜਾਂਦੇ ਨੇ ਬੱਚੇ, ਸਕੂਲ ਵੈਨ ਆਉਂਦੀ ਆ ਘਰ ਤੋਂ। ਇੱਥੇ ਸਾਡੇ ਲੰਗਰ ਹਾਲ ਆ ਜਿਹੜਾ, ਇੱਥੇ ਹੀ ਬੱਚੇ ਪ੍ਰਸ਼ਾਦਾ ਛਕਦੇ ਨੇ। ਬੱਚਿਆਂ ਦੇ ਟਿਫਨ ਪੈਕ ਹੋ ਕੇ ਨਾਲ ਜਾਣਾ ਉਹਨਾਂ ਨੇ। ਪ੍ਰਾਈਵੇਟ ਸਕੂਲ ਦੇ ਵਿੱਚ ਜਾ ਕੇ ਪੜ੍ਹ ਕੇ ਵਾਪਿਸ ਆਉਣਾ। ਜਿਹੜੀ ਆਪਣੀ ਗੱਲ ਸੀ ਕਿ ਟੈਂਥ ਤੱਕ ਉਹ ਇੱਕ ਫਿਰ ਸਕੂਲ ਹੋ ਗਿਆ, ਪਲੱਸ ਵਨ ਟੂ ਦੇ ਵਿੱਚ ਬੱਚੇ ਆਪਣਾ ਫੀਲਡ ਯੂਜ਼ ਕਰ ਲੈਂਦੇ ਨੇ। ਕੋਈ ਨਾਨ ਮੈਡੀਕਲ ਦੇ ਵਿੱਚ ਜਾਣਾ ਚਾਹੁੰਦਾ, ਕੋਈ ਮੈਡੀਕਲ ਦੇ ਵਿੱਚ ਜਾਣਾ ਚਾਹੁੰਦਾ, ਕੋਈ ਆਰਟਸ ਦੇ ਵਿੱਚ ਜਾਣਾ ਚਾਹੁੰਦਾ, ਕੋਈ ਪੋਲੀਟੀ ਆਪਣੇ ਪੋਲੀਟੈਕਨਿਕ ਕੋਰਸ ਕਰਨਾ ਚਾਹੁੰਦਾ। ਸੋ ਉਸ ਹਿਸਾਬ ਦੇ ਨਾਲ ਫਿਰ ਆਪੇ ਅਸੀਂ ਅੱਗੇ ਸਕੂਲ ਚੁਣ ਲੈਂਦੇ ਹਾਂ। ਪਲੱਸ ਵਨ ਦੇ ਵੀ ਅੱਗੇ ਸਕੂਲ, ਉਸ ਤੋਂ ਬਾਅਦ ਜੋ ਗ੍ਰੈਜੂਏਸ਼ਨ ਕਰ ਰਹੇ ਨੇ ਕੁਛ ਬੱਚੇ, ਕਿਸੇ ਨੇ ਮਾਸ ਮੀਡੀਆ ਦੇ ਵਿੱਚ ਕੀਤਾ ਹੋਇਆ ਜੀ, ਕਿਸੇ ਨੇ ਬੀ ਸੀ ਏ ਕਰ ਰਿਹਾ, ਕੋਈ ਬੀ ਏ ਕਰ ਰਿਹਾ, ਉਹ ਅਲੱਗ-ਅਲੱਗ ਫਿਰ ਕਾਲਜ ਅੱਗੇ ਹੋ ਜਾਂਦੇ ਨੇ। ਪੰਜਾਬ ਚੰਡੀਗੜ੍ਹ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ, ਉਹਨਾਂ ਦੇ ਐਫੀਲੀਏਟਡ ਕਾਲਜਸ ਨੇ ਜਿਹੜੇ, ਉਹਨਾਂ ਦੇ ਵਿੱਚ ਬੱਚੇ ਪੜ੍ਹਦੇ ਨੇ।
ਕਿੰਨੇ ਕੁ ਬੱਚੇ ਹਜੇ ਤੱਕ ਇੱਥੋਂ ਜਿਹੜੇ ਪਾਸ ਆਊਟ ਹੋ ਚੁੱਕੇ ਜਾਂ ਜਾ ਚੁੱਕੇ ਨੇ ਕੁਛ ਹੈ?
ਲਗਭਗ ਕਿਉਂਕਿ ਬੱਚਿਆਂ ਦੀ ਉਮਰ ਛੋਟੀ ਹੋਣ ਕਾਰਨ ਅਤੇ ਸੰਸਥਾ ਦਾ ਜਿਹੜਾ ਵਰਕਿੰਗ ਏਰੀਆ ਜੇ ਲਗਭਗ ਦਸ ਗਿਆਰਾਂ ਸਾਲ ਹੋਏ ਨੇ ਦੋ ਹਜ਼ਾਰ ਚੌਦਾਂ ਤੋਂ ਸ਼ੁਰੂ ਹੋਣ ਕਾਰਨ, ਹੁਣ ਤੱਕ ਲਗਭਗ ਪੰਜ ਛੇ ਬੱਚੇ ਨੇ ਜਿਹੜੇ ਉਹ ਪਾਸ ਆਊਟ ਹੋ ਚੁੱਕੇ ਨੇ ਜੀ। ਇੱਕ ਬੱਚਾ ਲੱਗ ਗਿਆ ਸੀ ਹੀਰੋ ਹੋਂਡਾ ਦੇ ਵਿੱਚ ਜੀ, ਦੋ ਬੱਚਿਆਂ ਨੇ ਫੋਰਨ ਕੰਟਰੀ ਚੂਜ਼ ਕੀਤੀ ਆ ਜੀ, ਇੱਕ ਬੱਚਾ ਚੈਨਲ ਦੇ ਵਿੱਚ ਹੀ ਮਲਟੀਮੀਡੀਆ ਦਾ ਜਿਹਨੇ ਕੋਰਸ ਕੀਤਾ, ਸੇਵਾ ਨਿਭਾ ਸੇਵਾਵਾਂ ਨਿਭਾ ਰਿਹਾ ਜੀ ਹੁਣ।
ਅੱਛਾ, ਜਿਹੜਾ ਜਿਵੇਂ ਬੱਚੇ ਤੁਸੀਂ ਰੱਖੇ ਹੋਏ ਨੇ, ਇਹਨਾਂ ਦਾ ਰਹਿਣਾ, ਖਾਣਾ ਪੀਣਾ, ਅਹ ਇਹਦੇ ਲਈ ਕੋਈ ਚਾਰਜੇਸ ਰਹਿੰਦੇ ਕਿ ਸਾਰਾ ਹੀ ਫ੍ਰੀ ਜਿਹੜੀ ਸੇਵਾ ਜਿਹੜੀ ਹੁੰਦੀ ਹੈ?
ਬੱਚਿਆਂ ਤੋਂ ਕੋਈ ਚਾਰਜਿਸ ਨਹੀਂ ਲਿਆ ਜਾ ਸਕਦਾ ਜੀ, ਨਾ ਹੀ ਲੈਂਦੇ ਆ। ਇਹਦੇ ਵਿੱਚ ਸਰਦਾਰ ਕੁਲਦੀਪ ਸਿੰਘ ਦੇ ਯਤਨਾਂ ਸਦਕਾ ਕੁਝ ਕੁ ਹੋਰ ਵਲੰਟੀਅਰਲੀ ਸੱਜਣ ਜੁੜੇ ਹੋਏ ਨੇ ਜਿਹੜੇ ਸਾਨੂੰ ਮੰਥਲੀ ਕੁਛ ਨਾ ਕੁਛ ਡੋਨੇਟ ਕਰਦੇ ਨੇ। ਉਹਦੇ ਨਾਲ ਬੱਚਿਆਂ ਦੀ ਸਕੂਲ ਦੀ ਫੀਸ, ਰਹਿਣ ਦਾ ਖਰਚਾ, ਕੋਠੀ ਦਾ ਕਿਰਾਇਆ ਆਦਿਕ ਨਿਕਲ ਜਾਂਦੇ ਨੇ ਜੀ।
ਮੈਂ ਇੱਕ ਚੀਜ਼ ਦੇਖ ਰਿਹਾ ਸੀ, ਇਹ ਇਹ ਜਿਹੜੀ ਆਪਣਾ ਸੰਸਥਾ ਆ, ਇੱਥੇ ਆਪਣਾ ਘਰ ਆ ਤੇ ਵਾਕਈ ਜਿਹੜੇ ਅਹ, ਜਿਹੜੇ ਜਥੇਦਾਰ ਕੁਲਦੀਪ ਸਿੰਘ, ਉਹਨਾਂ ਦਾ ਵੀ ਆਪਣਾ ਘਰ ਆ ਇੱਥੇ, ਉਹ ਨਾਲੇ ਆਪਣੇ ਘਰ ਦੇ ਵਿੱਚ ਇਹ ਸੰਸਥਾ ਮਤਲਬ ਉਹਨਾਂ ਵੱਲੋਂ ਸ਼ੁਰੂ ਕੀਤੀ ਗਈ ਹੈ।
ਜੀ। ਨਹੀਂ, ਸੰਸਥਾ ਫਿਲਹਾਲ ਕਿਰਾਏ ਦੀ ਕੋਠੀ ਦੇ ਉੱਪਰ ਆ ਜੀ ਇਹ, ਪਰ ਜਦੋਂ ਕੁਲਦੀਪ ਸਿੰਘ ਜੀ ਨੇ ਸੰਸਥਾ ਸ਼ੁਰੂ ਕੀਤੀ, ਕੁਐਸਚਨ ਬੱਚੇ ਆ ਗਏ, ਬੱਚੇ ਪੜ੍ਹਨ ਲੱਗ ਗਏ, ਤਾਂ ਆਲੇ ਦੁਆਲੇ ਸੁਸਾਇਟੀ ਦੇ ਵਿੱਚ ਕੁਐਸਚਨ ਇਹ ਹੁੰਦਾ ਸੀ, ਇਹ ਬੱਚੇ ਕੌਣ ਨੇ ਜੀ? ਸਰਦਾਰ ਸਾਹਿਬ ਦਾ ਜਵਾਬ, ਗਿਆਨੀ ਕੁਲਦੀਪ ਸਿੰਘ ਜੀ ਦਾ ਜਵਾਬ ਹਮੇਸ਼ਾ ਆਪਣੇ ਬੱਚੇ ਨੇ ਜੀ, ਇਹ ਉਹਨਾਂ ਦਾ ਆਪਣਾ ਹੀ ਘਰ ਆ। ਇਹ ਕਿਸੇ ਸਪੈਸ਼ਲ ਸਕੂਲ ਦੀ ਤਰ੍ਹਾਂ ਇੱਥੇ ਨਹੀਂ ਟਰੀਟ ਕੀਤਾ ਜਾਂਦਾ ਬੱਚਿਆਂ ਨੂੰ। ਜਿਵੇਂ ਬੱਚੇ ਆਪਣੇ ਘਰ ਦੇ ਵਿੱਚ ਮਹਿਸੂਸ ਕਰਦੇ ਨੇ, ਉਵੇਂ ਹੀ ਇੱਥੇ ਮਹਿਸੂਸ ਕਰਦੇ ਨੇ। ਤਾਂ ਕਰਕੇ ਇਸ ਦਾ ਨਾਮ ਵੀ ਆਪਣਾ ਹੀ ਰੱਖਿਆ ਗਿਆ, ਆਪਣਾ ਘਰ ਹੀ ਆ ਜੀ ਇਹ ਉਹਨਾਂ ਦਾ ਬੱਚਿਆਂ ਦਾ। ਸਰਦਾਰ ਕੁਲਦੀਪ ਸਿੰਘ ਜੀ ਚੌਵੀ ਘੰਟੇ ਇੱਥੇ ਰਹਿੰਦੇ ਰਹੇ ਨੇ ਜੀ। ਕੁਲਦੀਪ ਸਿੰਘ ਜੀ ਨੇ ਸਵੇਰ ਦੇ ਨਿਤਨੇਮ ਤੋਂ ਲੈ ਕੇ ਬੱਚਿਆਂ ਨੂੰ ਸੁਲਾਉਣ ਤੱਕ ਦੀ ਸਾਰੀ ਸੇਵਾਵਾਂ ਆਪ ਕਰਨੀਆਂ ਨੇ, ਆਪਣੀ ਅੱਖੀਂ ਦੇਖ ਕੇ ਕਰਵਾਉਣੀਆਂ ਨੇ ਜਾਂ ਆਪਣੇ ਹੱਥੀਂ ਕਰ ਲੈਣੀਆਂ ਨੇ। ਰਾਤ ਨੂੰ ਵੀ ਉਹਨਾਂ ਨੇ ਇੱਥੇ ਰਹਿ ਕੇ ਬੱਚਿਆਂ ਦੀ ਸਾਰੀ ਨਿਗਰਾਨੀ ਰੱਖਣੀ ਆ, ਕਿਉਂਕਿ ਚੌਵੀ ਘੰਟੇ ਕਿਸੇ ਵੀ ਤਰ੍ਹਾਂ ਦੀ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਲੋੜ ਜਿਹੜੀ ਸਾਨੂੰ ਪੈਂਦੀ ਆ, ਉਹ ਸਰਦਾਰ ਕੁਲਦੀਪ ਸਿੰਘ ਜੀ ਪੂਰੀ ਕਰਦੇ ਨੇ ਸਾਡੀ। ਸਰਦਾਰ ਕੁਲਦੀਪ ਸਿੰਘ ਜੀ ਜਿਹੜੀ ਮੇਨ ਆ ਇਨਸਾਨੀਅਤ ਦੇ ਨਾਮ ਤੇ ਤੇ ਨਿਊਟਰਲ ਹੋ ਕੇ ਚੱਲਦੇ ਨੇ ਜੀ। ਕਿਸੇ ਵੀ ਇੱਕ ਧੜਾਬੰਦੀ ਜਾਂ ਕਿਸੇ ਨੂੰ ਇੱਕ ਖੁਸ਼ ਕਰਨ ਲਈ ਕਦੇ ਉਹ ਕੰਮ ਨਹੀਂ ਕਰਦੇ।
ਉਹਨਾਂ ਦਾ ਜਿਹੜਾ ਰਵੱਈਆ ਰਹਿੰਦਾ ਲੋੜਵੰਦ ਦੀ ਸੇਵਾ ਕਰਨਾ ਤੇ ਗੁਰਮਤਿ ਦੇ ਅਨੁਸਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੀਆਂ ਜਿਹੜੀਆਂ ਸਿੱਖਿਆਵਾਂ ਨੇ, ਉਹਨਾਂ ਦੇ ਖਰੇ ਉਤਰਦੇ ਹੋਏ ਉਹ ਪਹਿਰਾ ਦਿੰਦੇ ਨੇ ਜੀ। ਸੋ ਜਿਹੜੀ ਇੱਥੇ ਇੱਕ ਜ਼ਿੰਮੇਵਾਰੀ ਸੀ ਤੇ ਅੱਜ ਦੀ ਜਿਹੜੀ ਅਕਾਲ ਤਖਤ ਸਾਹਿਬ ਦੀ ਜ਼ਿੰਮੇਵਾਰੀ ਆ, ਬਹੁਤ ਵੱਡਾ ਫਰਕ ਆ ਜੀ। ਪਰ ਸਾਨੂੰ ਪੂਰੀ ਉਮੀਦ ਆ ਜਿਹੜੀ ਉਹਨਾਂ ਦਾ ਕਰੈਕਟਰ ਆ ਜਾਂ ਜਿੱਦਾਂ ਦਾ ਉਹਨਾਂ ਦਾ ਰਵੱਈਆ ਜਾਂ ਜਿਹੋ ਜਿਹੇ ਉਹ ਦਰਦ ਰੱਖਦੇ ਨੇ ਕੌਮ ਦੇ ਪ੍ਰਤੀ, ਉਹ ਬਹੁਤ ਜ਼ਿਆਦਾ ਖਰੇ ਉਤਰਨਗੇ ਜੀ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਸਿਮਰਨਜੀਤ ਸਿੰਘ ਹੋਣੀ ਜਿਹੜੇ ਕਿ ਲੰਬੇ ਸਮੇਂ ਤੋਂ ਜਥੇਦਾਰ ਸਾਹਿਬ ਦੇ ਨਾਲ ਜੁੜੇ ਹੋਏ ਨੇ, ਸੰਸਥਾ ਦੇ ਨਾਲ ਜੁੜੇ ਹੋਏ ਨੇ, ਜਿਹੜੇ ਬੱਚਿਆਂ ਨੂੰ ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਗੁਰੂ ਦੇ ਨਾਲ ਜੋੜਦੇ ਨੇ, ਗੁਰੂ ਦੇ ਲੜ ਲਾਉਂਦੇ ਨੇ। ਗੁਰਸਿੱਖ ਬੱਚੇ ਸੋਹਣੇ ਸੋਹਣੇ ਦਸਤਾਰਾਂ ਦੇ ਵਿੱਚ ਨਜ਼ਰ ਆਏ ਆ। ਉਹਨਾਂ ਦੇ ਰਹਿਣ, ਖਾਣ ਪੀਣ ਹਰ ਇੱਕ ਪ੍ਰਬੰਧ ਇੱਥੇ ਕੀਤਾ ਜਾਂਦਾ। ਇੱਕ ਮਾਨਵਤਾ ਦੇ ਭਲੇ ਲਈ ਕਾਰਜ ਦੋ ਹਜ਼ਾਰ ਚੌਦਾਂ ਤੋਂ ਚੱਲ ਰਿਹਾ ਸੀ। ਇਸੇ ਕਰਕੇ ਸ਼ਾਇਦ ਲੱਗਦਾ ਕਿ ਗੁਰੂ ਸਾਹਿਬ ਨੇ ਉਹਨਾਂ ਦੀ ਝੋਲੀ ਇੱਕ ਹੋਰ ਐਡੀ ਵੱਡੀ ਸੇਵਾ ਪਾਈ ਹੈ। ਸੋ ਇੱਕ ਕੋਸ਼ਿਸ਼ ਸੀ ਕਿ ਤੁਹਾਨੂੰ ਦਿਖਾ ਸਕੀਏ ਅੱਜ ਆਪਣੇ ਘਰ ਦੇ ਉਹ ਹਾਲਾਤ, ਆਪਣੇ ਘਰ ਦੇ ਉਹ ਵਿਊ, ਕਿ ਕਿਸ ਤਰੀਕੇ ਨਾਲ ਮਾਨਵਤਾ ਦੀ ਸੇਵਾ ਕੀਤੀ ਜਾਂਦੀ ਹੈ, ਭਲਾ ਕੀਤਾ ਜਾਂਦਾ। ਕੈਮਰਾਮੈਨ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, P T C news, Mohali.